ਸਾਹਿਬ ਸ੍ਰੀ kashi ram ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸਾਹਿਬ ਸ੍ਰੀ kashi ram ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
पार्टी जिंदाबाद।
जिंदाबाद, जिंदाबाद।
देश की नेता कैसी हो?
मायावती जैसी हो।
जय भीम।
राज करेगा।
वो दिल्ली पे राज करेगा।
जो बहुजन की बात करेगा,
वो दिल्ली पे राज करेगा।
जय भीम।
जय भारत।
ਅੱਜ bahujan samaj party Hoshiarpur ਦੇ ਹਲਕੇ ਦੀ ਮੀਟਿੰਗ ਹੋਈ, ਸਾਰੇ ਵਰਕਰ ਹਾਜ਼ਰ ਹੋਏ, ਜਿਸ ਦੇ ਵਿੱਚ ਸਾਹਿਬ ਸ਼੍ਰੀ kashi ram ਜੀ ਦੇ ਜਨਮ ਦਿਨ ਮਨਾਉਣ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਇਸ ਵਿਸ਼ੇਸ਼ ਮੌਕੇ ਤੇ ਸਾਡੇ ਵਿੱਚ Hoshiarpur ਹਲਕੇ ਦੇ ਪੂਰਵ ਕੈਂਡੀਡੇਟ ਐਕਸ਼ਨ ਰਿਟਾਇਰਡ ਸੁਰਿੰਦਰ ਸੰਧੂ ਜੀ ਤੇ ਡੀਐਸਓ ਸਰਦਾਰ ਪ੍ਰੇਮ ਸਿੰਘ ਜੀ ਅਤੇ ਸਾਰੇ ਹੀ ਸੀਕਰੀ ਸਾਹਿਬ ਅਤੇ ਸਾਰੇ ਵਰਕਰ ਸਾਥੀ ਸਾਹਿਬਾਨ ਇਸ ਮੌਕੇ ਹਾਜ਼ਰ ਹੋਏ, ਜਿਨ੍ਹਾਂ ਨੇ ਸਾਹਿਬ ਸ਼੍ਰੀ kashi ram ਜੀ ਦੇ ਜਨਮ ਦਿਨ ਨੂੰ ਬੜੀ ਹੁੰਮ ਹੁਮਾ ਕੇ ਮਨਾਉਣ ਦਾ ਫੈਸਲਾ ਕੀਤਾ ਹੈ ਤੇ ਜਿਹਦੇ ਵਿੱਚ ਇਹ ਸਾਰਿਆਂ ਨੇ ਦਿਲਚਸਪੀ ਦਿਖਾਈ ਕਿ ਸਾਹਿਬ ਸ਼੍ਰੀ kashi ram ਜੀ, ਜਿਨ੍ਹਾਂ ਨੇ ਸਾਨੂੰ ਜ਼ੁਬਾਨ ਦਿੱਤੀ ਹੈ, ਬੋਲਣਾ ਸਿਖਾਇਆ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਸਾਡੇ ਵਿੱਚ ਸੁਰਜੀਤ ਕੀਤਾ, ਜਿਹਦੇ ਕਰਕੇ ਅਸੀਂ ਆਪਣੇ ਅੱਜ ਹੱਕਾਂ ਦੀ ਲੜਾਈ ਲੜ ਰਹੇ ਹਾਂ, ਬਾਖੂਬੀ ਲੜ ਰਹੇ ਹਾਂ, ਅੱਗੇ ਵਧ ਰਹੇ ਹਾਂ। ਸੋ ਇਸ ਕਰਕੇ ਸਾਹਿਬ ਸ਼੍ਰੀ kashi ram ਜੀ ਦਾ ਜਨਮ ਦਿਨ ਬੜੀ ਧੂਮਧਾਮ ਨਾਲ ਮਨਾਵਾਂਗੇ। ਜੈ ਭੀਮ, ਜੈ ਭਾਰਤ।
ਸਦਾ ਕੁਰਬਾਨੀਆਂ ਤੇ ਅਣਖ ਮਰੇ ਤਾਂ ਕੌਮ ਵੀ ਮਰ ਜਾਂਦੀ। ਉਹਨਾਂ ਕੌਮਾਂ ਨੂੰ ਸਦਾ ਇਤਿਹਾਸ ਪੁੱਛੇ ਜੋ ਹੱਸ ਕੇ ਬਿਪਤਾ ਜਰ ਜਾਂਦੀ। ਮੁਲਕ ਦੇ ਅੰਦਰ ਬੜੇ ਔਲੀਏ ਪੀਰ ਪੈਗੰਬਰ ਨੇ, ਦਲਿਤਾ ਤੈਨੂੰ ਕਿਸੇ ਵੀ ਪੁੱਛਿਆ ਨਾ, ਨਾ ਧਰਤੀ ਨਾ ਅੰਬਰ ਨੇ, ਤੇਰੇ ਤੇ ਕੁਰਬਾਨ ਗਿਆ, ਖੁਦ ਕੁਰਬਾਨ ਕਰ ਗਿਆ ਜੀਵਨ ਅਤੇ ਜਵਾਨੀ ਨੂੰ। ਸਭ ਨੇ ਸੀਸ ਝੁਕਾ ਕੇ ਸਜਦਾ ਕੀਤਾ ਜੀਵਨਦਾਨੀ ਨੂੰ। ਅੱਜ ਮੀਟਿੰਗ ਦੇ ਵਿੱਚ ਇਕੱਤਰ ਬਹੁਤ ਹੀ ਮਾਣ ਤੇ ਸਤਿਕਾਰਯੋਗ ਸਾਡੇ ਸੁਮਿੱਤਰ ਸਿੱਕਰੀ ਜੀ, ਉਹਨਾਂ ਦੇ ਨਾਲ ਨਾਲ ਡਾਕਟਰ ਰਤਨ ਚੰਦ ਜੀ, ਮੇਰੇ ਬਹੁਤ ਹੀ ਹਰਮਨ ਪਿਆਰੇ ਦੋਸਤ ਸਰਦਾਰ ਪ੍ਰੇਮ ਸਿੰਘ ਜੀ, ਡਿਸਟ੍ਰਿਕਟ ਸਪੋਰਟਸ ਅਫਸਰ ਰਿਟਾਇਰਡ, ਉਹਨਾਂ ਦੇ ਨਾਲ ਦਿਨੇਸ਼ ਪੱਪੂ ਜੀ, ਵਰਿੰਦਰ ਬੱਦਨ ਜੀ, ਦਰਸ਼ਨ ਲੱਦੜ ਜੀ ਅਤੇ ਹੋਰ ਬਹੁਤ ਸਾਰੇ ਪਤਵੰਤੇ ਵਿਜੇ ਬਸੀ ਖਵਾਜੂ ਅਤੇ ਹੋਰ ਵੀ ਬਹੁਤ ਸਾਰੇ ਵਰਕਰ, ਅਵਤਾਰ ਜੀ ਅਤੇ ਹੋਰ ਬਹੁਤ ਸਾਰੇ ਵਰਕਰ ਜਿਹੜੇ ਅੱਜ ਇਕੱਠੇ ਹੋ ਕੇ ਬਾਬਾ ਡਾਕਟਰ ਸੌਰੀ ਸਾਹਿਬ ਸ਼੍ਰੀ kashi ram ਜੀ ਦਾ ਜਨਮ ਦਿਨ ਮਨਾਉਣ ਬਾਰੇ ਵਿਚਾਰ ਵਟਾਂਦਰਾ ਕਰ ਰਹੇ ਸਨ। ਮੈਨੂੰ ਵੀ ਇਸ ਮੀਟਿੰਗ ਵਿੱਚ ਆਉਣ ਦਾ ਮੌਕਾ ਮਿਲਿਆ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਸਾਥੀਆਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ ਕਿ ਵੀ ਸਾਹਿਬ ਸ਼੍ਰੀ kashi ram ਜੀ ਦਾ ਜਨਮ ਦਿਨ ਮਨਾਉਣ ਦਾ ਉਪਰਾਲਾ ਵੱਧ ਚੜ੍ਹ ਕੇ ਮਨਾਉਣ ਦਾ ਤਹੱਈਆ ਕੀਤਾ ਹੈ, ਕਿਉਂਕਿ ਸਾਹਿਬ ਸ਼੍ਰੀ kashi ram ਜੀ ਜ਼ਿਲ੍ਹਾ Hoshiarpur ਵਿੱਚ ਬਹੁਤ ਲੰਬਾ ਸਮਾਂ ਦਿੱਤਾ ਔਰ ਜੇ ਅੱਜ ਡਾਕਟਰ ਅੰਬੇਡਕਰ ਨੂੰ ਜਿੰਦਾ ਕਰਨ ਵਾਲੇ ਨੇ ਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ, ਕਿਉਂਕਿ ਲੋਕ ਭੁੱਲ ਗਏ ਸਨ। ਅਸੀਂ ਵੀ ਪੜ੍ਹੇ ਪਰ ਸਾਨੂੰ ਡਾਕਟਰ ਅੰਬੇਡਕਰ ਬਾਰੇ ਜਾਣਕਾਰੀ ਨਹੀਂ ਸੀ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀ ਮੂਵਮੈਂਟ ਵਿੱਚ ਅਸੀਂ 1978 ਵਿੱਚ ਜੁੜੇ ਅਤੇ ਉਸ ਵੇਲੇ ਤੋਂ ਅਸੀਂ ਸਟੂਡੈਂਟ ਸੀ। ਸਟੂਡੈਂਟ ਹੋਣ ਦੇ ਨਾਤੇ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜੇ ਅਤੇ ਅੱਜ ਤੱਕ ਲਗਾਤਾਰ ਅਸੀਂ ਇਸ ਮੂਵਮੈਂਟ ਨਾਲ ਜੁੜੇ ਹੋਏ ਹਾਂ, ਕਿਉਂਕਿ 5000 ਸਾਲ ਦੇ ਦਬਾਏ ਹੋਏ ਲੋਕ ਜਿਹੜੇ ਨੇ, ਉਹਨਾਂ ਨੂੰ ਉੱਠਣ ਲਈ ਕੁਝ ਸਮਾਂ ਲੱਗਦਾ ਹੈ। ਮੂਵਮੈਂਟਾਂ ਕਈ ਵਾਰੀ ਉਤਰਾਅ ਆ ਜਾਂਦਾ ਹੈ, ਕਈ ਵਾਰੀ ਚੜ੍ਹਾਅ ਆ ਜਾਂਦਾ ਹੈ। ਇਸ ਕਰਕੇ ਘਬਰਾਉਣ ਦੀ ਲੋੜ ਨਹੀਂ ਹੈ, ਕੰਮ ਕਰਦੇ ਰਹਿਣਾ ਹੈ। ਕੰਮ ਕਰਦੇ ਹੋਏ ਕਈ ਵਾਰੀ ਮੂਵਮੈਂਟਾਂ ਥੱਲੇ ਜਾਂਦੀਆਂ ਨੇ, ਕਈ ਵਾਰੀ ਉੱਪਰ ਜਾਂਦੀਆਂ ਨੇ। ਇਸ ਕਰਕੇ ਸਾਡੀ ਡਿਊਟੀ ਹੈ ਹਮੇਸ਼ਾ ਹੀ ਪੋਜ਼ੀਟਿਵ ਰਹਿ ਕੇ ਆਪਣੇ ਸਮਾਜ ਲਈ ਕੰਮ ਕਰਨਾ। ਜਿਹੜੇ ਲੋਕ ਆਪਣੇ ਸਮਾਜ ਲਈ ਕੰਮ ਕਰਦੇ ਨੇ, ਉਹਨਾਂ ਦੇ ਜਿਹੜੇ ਕੰਮ ਹੈ ਆਪਣੇ ਆਪ ਹੁੰਦੇ ਨੇ। ਇਸ ਕਰਕੇ ਮੈਂ ਨਿਮਰਤਾ ਸਹਿਤ ਸਾਰੇ ਹੀ ਸਾਥੀਆਂ ਨੂੰ ਬੇਨਤੀ ਕਰਾਂਗਾ, ਕਿਉਂਕਿ ਚੇਂਜ ਆਉਂਦੀ ਹੈ। ਸਾਹਿਬ ਕਾਂਸ਼ੀ ਰਾਮ ਜੀ ਨੇ ਕਿਹਾ ਸੀ ਕਿ ਪਹਿਲਾਂ ਕਾਂਗਰਸ ਖਤਮ ਹੋਏਗੀ, ਉਸ ਤੋਂ ਬਾਅਦ ਬੀਜੇਪੀ ਦਾ ਰਾਜ ਆਏਗਾ, ਬੀਜੇਪੀ ਖਤਮ ਹੋਏਗੀ। ਜਦੋਂ ਬੀਜੇਪੀ ਨੇ ਤੁਹਾਡੇ 'ਤੇ ਪੂਰਾ ਤਸ਼ੱਦਦ ਕਰਨਾ ਹੈ, ਉਸ ਵੇਲੇ ਬੀਜੇਪੀ ਖਤਮ ਹੋ ਜਾਏਗੀ ਅਤੇ ਉਸ ਤੋਂ ਬਾਅਦ bahujan samaj party ਦਾ ਰਾਜ ਆਏਗਾ। ਇਸ ਕਰਕੇ ਆਪਾਂ ਨੂੰ ਰਲ ਮਿਲ ਕੇ ਉਸ ਰਾਜ ਦੀ, ਜਿਸ ਦੀ ਕਾਮਨਾ ਡਾਕਟਰ ਅੰਬੇਡਕਰ ਜੀ ਨੇ ਕੀਤੀ, ਕਾਂਸ਼ੀ ਰਾਮ ਜੀ ਨੇ ਕੀਤੀ ਔਰ ਗੁਰੂ ਰਵਿਦਾਸ ਜੀ ਨੇ ਕੀਤੀ। ਗੁਰੂ ਰਵਿਦਾਸ ਜੀ ਕਹਿੰਦੇ ਨੇ, "ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ।" ਉਸੇ ਗੱਲ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਕਹਿੰਦੇ ਨੇ, "Political power is the master key which can open each and every lock." ਕਹਿੰਦੇ ਵੀ ਜਿਹੜੀ ਰਾਜਨੀਤਿਕ ਤਾਕਤ ਹੈ, ਹਰ ਇੱਕ ਜਿੰਦੇ ਦੀ ਚਾਬੀ ਹੈ। ਉਹਦੇ ਨਾਲ ਜਿਹੜੀ ਤਾਕਤ ਹੈ, ਉਹਦੇ ਨਾਲ ਸਾਰੇ ਜਿੰਦੇ ਖੁੱਲ੍ਹਦੇ ਨੇ, ਉਹਦੇ ਨਾਲ ਹੀ ਸਾਡਾ ਰਾਜ ਚੱਲੇਗਾ। ਜਿਨ੍ਹਾਂ ਲੋਕਾਂ ਦਾ ਰਾਜ ਹੁੰਦਾ ਹੈ, ਉਹਨਾਂ ਦਾ ਧਰਮ ਚੱਲਦਾ ਹੈ। ਧਰਮ ਉਹਨਾਂ ਲੋਕਾਂ ਦਾ ਚੱਲਦਾ ਹੈ ਜਿਨ੍ਹਾਂ ਦਾ ਰਾਜ ਹੁੰਦਾ ਹੈ। ਇਸ ਕਰਕੇ ਸਾਨੂੰ ਰਾਜ ਭਾਗ ਲੈਣ ਲਈ ਤਤਪਰ ਰਹਿਣਾ ਚਾਹੀਦਾ ਹੈ। ਇੰਨਾ ਹੀ ਕਹਿੰਦਾ ਹੋਇਆ ਇੱਕ ਵਾਰ ਫਿਰ ਮੈਂ ਬੇਨਤੀ ਕਰਦਾ ਕਿ ਆ ਰਹੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਦੀਆਂ ਸਾਰੀਆਂ ਹੀ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀਆਂ ਨੂੰ ਲੱਖ ਲੱਖ ਵਧਾਈ ਅਤੇ ਰਲ ਮਿਲ ਕੇ ਸਾਹਿਬ ਕਾਂਸ਼ੀ ਰਾਮ ਜੀ ਦਾ ਜਿਹੜਾ ਸੁਪਨਾ ਹੈ, ਡਾਕਟਰ ਅੰਬੇਡਕਰ ਜੀ ਦਾ ਸੁਪਨਾ ਹੈ, ਬਾਬਾ ਗੁਰੂ ਰਵਿਦਾਸ ਜੀ ਦਾ ਸੁਪਨਾ ਹੈ, ਉਹਨੂੰ ਤਾਂ ਹੀ ਸਾਕਾਰ ਕਰ ਸਕਦੇ ਆ ਜੇਕਰ ਅਸੀਂ ਸ਼ਹਿਦ ਦੀਆਂ ਮੱਖੀਆਂ ਦੀ ਤਰ੍ਹਾਂ ਇਕੱਠੇ ਹੋ ਕੇ ਰਹੀਏ। ਜੈ ਭੀਮ, ਜੈ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।